ਰਹਿਣ ਦੇ ਲਈ ਕਿਹਾ ਹੈ। ਫਿਲਹਾਲ ਦੱਸਦੇ ਕਿ ਉਸ ਦੀ ਹਾਲਤ ਠੀਕ ਹੈ, ਜਿਸ ਕਰਕੇ ਬਠਿੰਡਾ ਦੇ ਸਰਕਾਰੀ ਹਸਪਤਾਲ 'ਚ ਆਕਸੀਜਨ ਤੋਂ ਲੈ ਕੇ ਦਵਾਈਆਂ ਤੱਕ ਸਾਰੇ ਪ੍ਰਬੰਧ ਕੀਤੇ ਗਏ ਨੇ ਅਤੇ ਇੱਕ ਆਈਸੋਲੇਸ਼ਨ ਵਾਰਡ ਵੀ ਬਣਾਇਆ ਗਿਆ ਹੈ।
ਸਰ, ਇੱਕ ਕਰੋਨਾ ਦਾ ਮਰੀਜ਼ ਆਪਣੇ ਜ਼ਿਲ੍ਹੇ ਦੇ ਵਿੱਚ ਪੋਜ਼ਿਟਿਵ ਆਇਆ ਹੈ ਜੀ, ਪਰ ਉਹਨਾਂ ਦੀ ਹਾਲਤ ਬਿਲਕੁਲ ਸਥਿਰ ਹੈ। ਉਹਨਾਂ ਨੂੰ ਘਰੇ ਰਹਿਣ ਦੀ ਹਦਾਇਤ ਕੀਤੀ ਗਈ ਹੈ। ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ ਹੈ।
ਕਿਸ ਤਰ੍ਹਾਂ ਲੱਗਦਾ ਹਾਲਾਤ ਜਿਸ ਤਰ੍ਹਾਂ ਦੇ ਪੰਜਾਬ ਦੇ ਅੰਦਰ ਲਗਾਤਾਰ ਕਰੋਨਾ ਦੀ ਹੋ ਰਿਹਾ ਤੇ ਵਾਧਾ ਹੋ ਰਿਹਾ?
ਸਰ, ਜਿਸ ਤਰ੍ਹਾਂ ਮੈਂ ਦੱਸ ਰਿਹਾ ਕਿ ਹਾਲਤ ਸਥਿਰ ਨੇ, ਜਿੰਨੇ ਵੀ ਪੰਜਾਬ ਦੇ ਵਿੱਚ ਕੇਸ ਸਾਹਮਣੇ ਆਏ ਆ, ਉਹਨਾਂ ਨੂੰ ਖਾਂਸੀ ਜ਼ੁਕਾਮ ਦੇ ਹੀ ਸਿੰਪਟਮ ਆਏ ਨੇ। ਹੋਰ ਕੋਈ ਸੀਰੀਅਸ ਮਰੀਜ਼ ਹਜੇ ਤੱਕ ਆਪਣੇ ਕੋਲ ਕੋਵਿਡ ਦਾ ਨਹੀਂ ਆਇਆ। ਸਾਡੇ ਕੋਲੇ ਵੀ ਹਸਪਤਾਲ ਵਿੱਚ ਕਰੋਨਾ ਦੇ ਪੂਰਨ ਪ੍ਰਬੰਧ ਹੈਗੇ ਨੇ, ਸਾਰੀਆਂ ਦਵਾਈਆਂ, ਆਕਸੀਜਨ ਦੇ ਪ੍ਰਬੰਧ। ਅਸੀਂ ਇੱਕ ਆਈਸੋਲੇਸ਼ਨ ਵਾਰਡ ਬਣਾਇਆ ਹੋਇਆ ਹੈ, 3 ਬੈੱਡਡ ਆਈਸੋਲੇਸ਼ਨ ਵਾਰਡ ਬਣਾਇਆ ਹੈ ਤੇ ਅਗਰ ਜ਼ਰੂਰਤ ਪੈਂਦੀ ਹੈ ਤਾਂ ਇਸ ਨੂੰ ਅਸੀਂ ਹੋਰ ਵੀ ਐਕਸਪੈਂਡ ਕਰ ਸਕਦੇ ਹਾਂ।
ਲੋਕਾਂ ਨੂੰ ਕੀ ਅਪੀਲ ਕਰਨਾ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਕਿ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜਿਵੇਂ ਕਿ ਆਪਾਂ ਜੋ ਚੀਜ਼ਾਂ ਪਹਿਲਾਂ ਆਪਾਂ ਅਪਣਾਈਆਂ ਸੀਗੀਆਂ, ਦੂਰੀ ਬਣਾ ਕੇ ਰੱਖੋ, ਬਿਨਾਂ ਗੱਲ ਤੋਂ ਭੀੜ ਭਾੜ ਵਾਲੀ ਜਗ੍ਹਾ ਵਿੱਚ ਨਾ ਜਾਓ, ਹੱਥ ਮਿਲਾਉਣ ਤੋਂ ਗੁਰੇਜ਼ ਕਰੋ, ਬਸ ਇਹੀ ਚੀਜ਼ਾਂ ਦਾ ਧਿਆਨ।